ਹਾਂਜੀ ਸਰ।
ਮਾਨੇ।
We want to come. हाँ, ये ਕਰਕੇ ਜੀ ਹੋਰ ਕਿਸੇ ਦੇ ਬੈਠੋ ਬੱਚੇ, ਬੈਠੋ ਪਲੀਜ਼, ਬੈਠੋ ਬੈਠੋ। ਟਿਊਟਰ ਵੀ ਸਰ, ਟਿਊਟਰ ਵੀ, ਹਾਂ, ਟਿਊਟਰ ਵੀ। ਆ ਕਰਦੇ ਹਾਂ ਤੁਹਾਨੂੰ ਮਾੜਾ ਮਾੜਾ ਕੀ ਕਰਦੇ ਆਪਣਾ। ਉੱਪਰ ਵੀ ਉੱਪਰ ਸਮਝ ਵੀ ਠੀਕ ਹੈ, ਠੀਕ ਹੈ, ਫਰੰਟ ਲਾਈਨ में ਓਕੇ ਮੈਮਰੀ। अब बच्चे मम्मी ਕੰਪਿਊਟਰ में ਕਾਹਦੀ ਤਿਆਰੀ ਕਰ ਰਹੇ ਹੋ? ਹੈਂ? ਰੇਲਵੇ।
ਰੇਲਵੇ ਇੰਜੀਨੀਅਰਿੰਗ ਲੱਗ ਰਿਹਾ ਤੁਹਾਨੂੰ। ਹੁਣ ਵੀ ਨਾ MES exam.
Very good.
ਦਿੱਲੀ ਇੱਕ ਦਾ ਨਾ ਦੇਣਾ ਐਗਜ਼ਾਮ।
ਸਾਰੇ ਦੇ।
Keep your options open, ਹਰ ਤਰ੍ਹਾਂ ਦੇ ਐਗਜ਼ਾਮ 'ਚ ਅਪਲਾਈ ਕਰੋ।
ਤੁਸੀਂ ਕਾਹਦਾ ਐਗਜ਼ਾਮ ਦੇ ਰਹੇ ਹੋ? ਪੀਸੀਐਸ ਦਾ ਫ੍ਰੀ ਦਿੱਤਾ ਹੈ।
ਹੋ ਗਿਆ ਪ੍ਰੀ ਕਲੀਅਰ?
ਨਹੀਂ, ਰਿਜ਼ਲਟ ਆਉਣਾ। ਤੁਸੀਂ ਬੱਚੇ ਦਾ ਪੀਸੀਐਸ?
ਫੂਡ ਫੂਡ ਦੇ ਐਗਜ਼ਾਮ।
ਫੂਡ ਦੇ।
ਸਪੈਸੀਫਿਕ।
ਫੂਡ ਫੂਡ ਟ੍ਰਿਪਲ। ਇਹ ਸਾਰੇ ਮੈਂ ਕੰਪੀਟੀਸ਼ਨ ਬੁੱਕਸ ਵਾਲੇ ਔਰ ਕਿੰਨੇ ਨੰਬਰ ਬਣਦੇ ਕੋਈ ਪਤਾ ਨਹੀਂ। ਚਲਿਏ ਥੱਲੇ ਮੈਮ। ਜਿਹੜੀ ਆਪਣੀ ਬੁੱਕਸ ਨੇ ਸੀ ਉਹਦੀ ਨਹੀਂ ਹੈ।
ਉਹ ਸਰ, ਉਹ ਆ ਗਏ ਸੀ ਅਜੇ, ਬਾਕੀ ਨਹੀਂ ਹੈ। ਹਾਂਜੀ, ਮੈਂ
ਜਿਹੜੇ ਉਹਦੇ ਮੈਂਬਰ ਹੈ ਮੈਮ, ਉਹ ਓਨਲੀ ਦੋਸਤ
ਲੂਸੀ ਦੀ ਬੁੱਕ ਬੱਚੇ ਜ਼ਿਆਦਾ ਪੜ੍ਹਦੇ ਨੇ।
ਕਿਹੜੀ?
ਲੂਸੀ ਦੀ, ਲੂਸੀ ਲਾਈਟ।
ਅੱਛਾ।
ਹਾਂਜੀ, ਉਹਦੀ ਜ਼ਿਆਦਾ ਪੜ੍ਹੀ ਜਾਂਦੀ, ਜੀਕੇ ਦੀ।
ਜੀਕੇ ਦੀ।
ਨਿਊ ਸੈਟ ਕੀ ਹੋਣਾ?
ਹਾਂਜੀ।
ਸੀਨੀਅਰ ਟਾਟਾ ਮੈਗਰ ਬੜੀ ਚੱਲੀ ਹੁੰਦੀ ਕਿ ਜਾਂਦੇ ਹੁੰਦੇ।
ਟਾਟਾ ਮੈਗਰਾ ਹਿਲ ਹੈ ਨਾ?
ਟਾਟਾ ਮੈਗਰ ਬੜੀ ਚੱਲਦੇ ਸੀ, ਹਾਂ।
ਵੈਰੀ ਨਾਈਸ। ਉੱਪਰ ਤੋਂ ਥੱਲੇ ਤੱਕ ਗਲਾਸ ਹੈ।
ਹਾਂਜੀ, ਹਾਂ।
ਮੈਂ ਜਦੋਂ ਤਿਆਰੀ ਕਰਦੀ ਸੀ ਨਾ, ਇੰਡੀਆ ਟੁਡੇ, ਆਊਟਲੁੱਕ, ਮੈਂ ਤਿੰਨ ਚਾਰ
ਫਰੰਟ ਲਾਈਨ, ਫਰੰਟ ਲਾਈਨ ਬਹੁਤ ਜ਼ਿਆਦਾ। ਬਹੁਤ।
ਯੋਜਨਾ ਕੁਰੂਕਸ਼ੇਤਰ।
ਲੇਟੈਸਟ ਹੈ।
ਕ੍ਰੋਨਿਕਲ ਪੜ੍ਹਦੀ ਸੀ ਮੈਂ।
ਹਾਂਜੀ।
ਓ ਮਾਈ ਗੌਡ, ਮੈਂ ਤਾਂ ਇਹਦੀ ਸ਼ਕਲ ਹੀ ਪਤਾ ਨਹੀਂ 15 ਸਾਲ ਬਾਅਦ ਦੇਖ ਰਹੀ।
ਇਹ ਮਤਲਬ ਬੈਸਟ ਬੁੱਕਸ ਜਿਹੜੀਆਂ ਅਵੇਲੇਬਲ ਸਾਡੇ ਕੋਲ ਉਰੇ ਆ, ਲੇਟੈਸਟ ਬੁੱਕਸ। ਹੁਣ ਇੰਡੀਆ ਟੁਡੇ ਦਾ ਹੁਣੇ ਆਇਆ, ਕੱਲ੍ਹ ਪਰਸੋਂ ਆਇਆ ਹੀ ਸੀ।
ਇਹਦੇ ਬੱਚੇ ਅਵੇਲ ਕਰਨ ਫੈਸਿਲਿਟੀਜ਼ ਤਾਂ ਉਸ ਤੋਂ ਬਾਅਦ ਕੀ ਚਾਹੀਦਾ?
ਇਸ ਤੋਂ the city, heart of city, ਬਾਹਰ ਜਾਣ ਦੀ ਲੋੜ
ਇਹਦੇ ਟਾਈਮਿੰਗਸ ਕੀ ਹੈਗੇ ਓਪਨਿੰਗ?
ਮੈਮ, 8 ਤੋਂ 10 ਵਜੇ ਤੱਕ ਹੈ।
ਸਵੇਰੇ 8 ਤੋਂ ਲੈ ਕੇ ਰਾਤ ਨੂੰ 10।
Sunday also?
Sunday also, ਹਾਂਜੀ ਮੈਮ। ਕੋਈ ਛੁੱਟੀ ਨਹੀਂ ਜੀ।
ਠੀਕ ਹੈ ਜੀ, thank you. ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਿਸ਼ਨ ਪ੍ਰਗਤੀ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਨੂੰ ਵੱਖ-ਵੱਖ ਕੰਪੀਟੀਟਿਵ ਐਗਜ਼ਾਮ ਜਿਹੜੇ ਹੋ ਰਹੇ ਨੇ, ਉਹਨਾਂ ਦੀ ਫ੍ਰੀ ਦੇ ਵਿੱਚ ਕੋਚਿੰਗ ਦਿੱਤੀ ਜਾਊਗੀ। ਤੇ ਸਾਡੇ ਕਿਉਂਕਿ ਇਹ ਸ਼ਹਿਰ ਦੇ ਵਿੱਚ ਥਾਂ ਹੈਗੀ ਹੈ, ਇਹ 'ਚ ਲਾਇਬ੍ਰੇਰੀ ਨਾਲ ਹੀ ਹੈ ਬਿਲਡਿੰਗ ਦੇ ਵਿੱਚ, ਉਹਦੇ 'ਚ ਬੁੱਕਸ ਲੇਟੈਸਟ ਨੇ, ਅਖਬਾਰ ਨੇ, ਮੈਗਜ਼ੀਨਸ ਨੇ, ਤੇ ਬੱਚਿਆਂ ਨੂੰ ਇੱਕ ਥਾਂ ਤੇ ਆ ਕੇ ਹੀ ਸਾਰਾ ਕੁਝ ਕੁਆਲਿਟੀ ਐਜੂਕੇਸ਼ਨ ਮਿਲੂਗੀ ਉਰੇ ਆ ਕੇ, ਤੇ ਉਹਨਾਂ ਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਉਹਨਾਂ ਦਾ ਸਮਾਂ ਬਚੂਗਾ। ਟੀਚਰ ਸਾਹਿਬਾਨ ਨੇ, ਉਹ ਵੀ ਆਪ ਤਿਆਰੀ ਕਰ ਰਹੇ ਨੇ ਪੀਸੀਐਸ ਦੀ, ਆਈਏਐਸ ਦੀ, ਉਹ ਆਪ ਪੜ੍ਹਾਉਣਗੇ। ਤੇ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆਈਏਐਸ ਅਫਸਰ ਨੇ, ਪੀਸੀਐਸ ਅਫਸਰ ਨੇ ਜਾਂ ਸਾਡੇ ਆਈਪੀਐਸ ਤੇ ਪੀਪੀਐਸ ਸਾਹਿਬਾਨ ਜਿਹੜੇ ਪੋਸਟਡ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਉਹ ਵਿੱਚ ਆ ਕੇ ਬੱਚਿਆਂ ਨੂੰ ਮਿਲਿਆ ਕਰਨਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰਨਗੇ ਤੇ ਗਾਈਡ ਕਰਿਆ ਕਰਨਗੇ।
ਸਰ, ਕਿੰਨੇ ਬੱਚੇ ਨੇ ਸ਼ੁਰੂ ਅੱਜ ਬੈਚ ਦੇ ਵਿੱਚ ਔਰ ਕਿਸ ਤਰ੍ਹਾਂ ਦੀ ਤਿਆਰੀ ਇਹਨਾਂ ਦੀ ਹੋਏਗੀ ਐਗਜ਼ਾਮ?
ਇਹਦੇ ਚ 35 ਸਟੂਡੈਂਟਸ ਨੇ ਪਹਿਲੇ ਬੈਚ ਦੇ ਵਿੱਚ। ਜੇ ਹੋਰ ਸਾਨੂੰ ਰਿਕੁਐਸਟ ਆਏਂਗੇ ਤਾਂ ਨਵਾਂ ਬੈਚ ਇੱਕ ਹੋਰ ਵੀ ਸ਼ੁਰੂ ਕਰ ਲਾਂਗੇ, ਸਾਡੇ ਕੋਲ ਸਮਾਂ ਬਹੁਤ ਹੈਗਾ। ਤੇ ਇਹਦੇ 'ਚ ਸਾਨੂੰ ਸਬ ਇੰਸਪੈਕਟਰ ਹੈ, ਪੁਲਿਸ ਦੀ ਹੈ, ਆਰਮੀ ਹੈ, ਪੰਜਾਬ ਸਰਕਾਰ ਦੇ ਵੱਖ-ਵੱਖ ਐਗਜ਼ਾਮ ਨੇ, ਉਹ ਸਾਰੀਆਂ ਤਿਆਰੀ ਸ਼ੁਰੂ ਕਰਾਈ ਜਾਏਗੀ। ਅਕੈਡਮਿਕ ਸੈਸ਼ਨ ਉਰੇ ਹੋਏਗਾ ਤੇ ਸ਼ਾਮ ਨੂੰ ਬੱਚਿਆਂ ਨੂੰ ਫਿਜ਼ੀਕਲ ਟ੍ਰੇਨਿੰਗ ਦੇਣ ਦੇ ਲਈ ਅਸੀਂ ਪੰਜਾਬ ਪੁਲਿਸ ਤੋਂ ਐਸਐਸਪੀ ਮੈਡਮ ਦੀ ਸਹਾਇਤਾ ਦੇ ਨਾਲ ਕੋਈ ਟ੍ਰੇਨਰ ਲਏ ਨੇ ਤੇ ਸੀ ਪਾਈਟ ਵਾਲੇ ਆਏ ਨੇ ਜਿਹੜੇ ਆਰਮੀ ਟ੍ਰੇਨਿੰਗ ਕਰਾਉਂਦੇ ਨੇ, ਉਹ ਵੀ ਸਾਨੂੰ ਟ੍ਰੇਨਰ ਦੇਣਗੇ ਵੀ ਕਿਵੇਂ ਲੌਂਗ ਜੰਪ, ਹਾਈ ਜੰਪ, ਰੱਸਾ ਚੜ੍ਹਨਾ ਹੈ ਜਾਂ ਕਿਵੇਂ ਦੌੜਨਾ ਹੈ, ਕਿੰਨਾ ਦੌੜਨਾ ਹੈ, ਕਿੰਨੇ ਮਿੰਟ 'ਚ ਦੌੜਨਾ ਹੈ। ਉਹ ਸਾਰੀ ਤਿਆਰੀ ਸ਼ਾਮ ਨੂੰ ਆਪਣਾ ਲੋਕਲ ਸਟੇਡੀਅਮ ਵਿੱਚ ਕਰਾਈ ਜਾਏਗੀ।
ਐਂਟਰੀ ਕਿਸ ਤਰ੍ਹਾਂ ਹੋਵੇਗੀ ਇਹਨਾਂ ਦੇ ਵਿੱਚ?
ਐਂਟਰੀ ਫ੍ਰੀ ਹੈ ਜੀ। ਜਿਹੜੇ ਸਾਡੇ ਮੈਂਬਰਸ ਹੋਣਗੇ ਇਹ ਲਾਇਬ੍ਰੇਰੀ ਦੇ, ਉਹਨਾਂ ਨੂੰ ਬੁੱਕਸ ਇਸ਼ੂ ਹੋਣਗੀਆਂ। ਜੇ ਬੱਚਿਆਂ ਨੂੰ ਬੁੱਕਸ ਵੀ ਚਾਹੀਦੀਆਂ ਨੇ ਤਾਂ ਉਹ ਮੈਂਬਰ ਬਣ ਜਾਣਗੇ ਲਾਇਬ੍ਰੇਰੀ ਦੇ, ਅਦਰਵਾਈਜ਼ ਐਂਟਰੀ ਫ੍ਰੀ ਹੈ ਜੀ।
ਮੈਂਬਰ ਬਣਨ ਲਈ ਕੀ
ਮੈਂਬਰ ਜਿਹੜਾ ਮਰਜ਼ੀ, 600 ਰੁਪਏ ਲੱਗਦੇ ਨੇ ਮਹੀਨੇ ਦਾ।
ਸਰ, ਕਈ ਬੱਚਿਆਂ ਨੂੰ, ਜਿਹੜੇ ਪਿੰਡ ਦੇ ਬੱਚੇ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਇਸ ਸਕੀਮਸ ਬਾਰੇ ਜਾਂ ਕਲਾਸਿਸ ਬਾਰੇ। ਉਹਨਾਂ ਬੱਚਿਆਂ ਨੂੰ ਕਿਵੇਂ?
ਤਾਂ ਹੀ ਅਸੀਂ ਜਿਹੜਾ ਇਹ ਆਪਾਂ ਸ਼ੁਰੂਆਤ ਕੀਤੀ ਗਈ ਹੈ, ਤੁਸੀਂ ਸਾਰੇ ਪ੍ਰੈਸ ਸਾਹਿਬਾਨ ਆਏ ਨੇ, ਤੁਹਾਡੇ ਰਾਹੀਂ ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਸਹੂਲਤ ਹੈ, ਇਹ ਸਾਰੇ ਬੱਚਿਆਂ ਲਈ ਉਪਲਬਧ ਹੈ, ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਫਸਟ ਕਮ ਫਸਟ ਸਰਵ ਹੈ। They can come and have a study here.
ਪਹਿਲੇ ਬੈਚ ਦੇ ਵਿੱਚ ਕਿਹੋ ਜਿਹੇ ਬੱਚੇ ਆਏ ਨੇ? ਕਿ ਪਿੰਡਾਂ ਦੇ ਬੱਚੇ ਨੇ ਜ਼ਿਆਦਾ ਜਾਂ ਸ਼ਹਿਰਾਂ ਦੇ ਬੱਚੇ?
ਇਹਦੇ 'ਚ ਦੋਨੋਂ ਹੀ ਹੈ ਜੀ, ਜ਼ਿਆਦਾ ਸ਼ਹਿਰ ਦੇ ਨੇ, ਜ਼ਿਆਦਾ ਸ਼ਹਿਰ ਦੇ ਨੇ। ਜਿਹੜੇ ਬੱਚੇ Library 'ਚ ਆਉਂਦੇ ਸੀ, ਉਹਨਾਂ ਨੇ ਬਾਹਰ ਉਰੇ ਉਹਨਾਂ ਨੂੰ ਦੱਸਿਆ ਵੀ ਉਰੇ, ਕਿਉਂਕਿ 300-400 ਬੱਚਾ ਸਾਡੇ ਉਰੇ ਡੇਲੀ ਪੜ੍ਹਨ ਆਉਂਦਾ ਹੈਗਾ, ਉਹਨਾਂ ਦੇ ਵਿੱਚ ਹੀ 35 ਬੱਚੇ ਸਿਲੈਕਟ ਕੀਤੇ ਨੇ।
ਸਰ, ਜਿਹੜੇ ਟ੍ਰੇਨਰ ਨੇ, ਤੁਸੀਂ ਕਿਹਾ ਵੀ ਆਈਏਐਸ ਜਾਂ ਆਈਪੀਐਸ ਦੀ ਤਿਆਰੀ ਕਰ ਰਹੇ ਨੇ, ਤਾਂ ਉਹ ਵੀ ਨਾਲ ਤਿਆਰੀ ਕਰਨ?
ਉਹ ਜਿਹੜੇ ਬੱਚੇ, ਇਹ ਦੇਖੋ, ਜਿਹੜਾ ਐਗਜ਼ਾਮ ਹੈ ਨਾ, ਅਸੀਂ ਕਰ ਰਹੇ ਹਾਂ ਬੇਸਿਕ ਸ਼ੁਰੂਆਤ, ਜਿਵੇਂ ਸਾਡੇ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ, ਕਾਂਸਟੇਬਲ ਨੇ, ਅਗਨੀਵੀਰ ਹੈ ਜਾਂ ਕਲੈਰੀਕਲ ਐਗਜ਼ਾਮ ਨੇ, ਤਿਆਰੀ ਇੱਕੋ ਜਿਹੀ ਹੁੰਦੀ ਹੈ। ਸ਼ੁਰੂਆਤ ਇਹੀ ਦੱਸਣ ਲੱਗਿਆ ਵੀ ਇਹ ਬੱਚੇ ਆਪ ਇੱਕ ਪੈਸ਼ਨ ਦੇ ਨਾਲ ਪੜ੍ਹਾਉਣਗੇ, ਲੇਟੈਸਟ ਗੱਲਾਂ ਨਾਲ ਇਹ ਲੈਸ ਨੂੰ ਪਤਾ ਹੋਊਗਾ ਵੀ ਅਪਡੇਟਡ ਹੋਣਗੇ ਵੀ ਨਵੀਂ ਚੀਜ਼ਾਂ ਕਿਹੜੀਆਂ ਹੋ ਰਹੀਆਂ ਨੇ, ਤੇ ਬੱਚੇ ਆਪ ਹੀ ਉਰੇ ਪੜ੍ਹਦੇ ਨੇ ਤਾਂ ਪੜ੍ਹਾਉਣਗੇ ਇਹ।
ਸਰ, ਸਟੂਡੈਂਟਾਂ ਨੂੰ ਹੋਰ ਕਿਸ ਤਰ੍ਹਾਂ ਦੀਆਂ ਸਹੂਲਤਾਂ ਪ੍ਰੋਵਾਈਡ ਕਰਾਈਆਂ ਜਾਣਗੀਆਂ?
ਦੇਖੋ, ਜਿਹੜੀ ਮੈਂ ਪਹਿਲਾਂ ਵੀ ਅਸੀਂ ਬੇਨਤੀ ਸ਼ੁਰੂਆਤ 'ਚ ਕੀਤੀ ਹੈ ਵੀ ਬੱਚੇ ਨੂੰ ਸੁਖਾਵਾਂ ਮਾਹੌਲ ਚਾਹੀਦਾ ਹੁੰਦਾ, ਇੱਕ ਵਧੀਆ ਕਿਤਾਬਾਂ ਚਾਹੀਦੀਆਂ ਹੁੰਦੀਆਂ ਨੇ, ਵਧੀਆ ਪੜ੍ਹਨ ਦਾ ਮਾਹੌਲ, ਜਿੱਥੇ ਸ਼ੋਰ ਸ਼ਰਾਬਾ ਨਾ ਹੋਵੇ, ਜਿੱਥੇ ਸ਼ਾਂਤੀ ਹੋਵੇ, ਪੀਸ ਹੋਵੇ ਤੇ ਵਧੀਆ ਕਿਤਾਬਾਂ ਹੋਣ, ਉਹ ਸਾਰੀਆਂ ਸਹੂਲਤਾਂ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ। ਧੰਨਵਾਦ ਜੀ, thank you.
ਬਹੁਤ ਹੀ ਵਧੀਆ ਉਪਰਾਲਾ ਹੈ Bathinda ਪ੍ਰਸ਼ਾਸਨ ਵੱਲੋਂ, ਕਿਉਂਕਿ ਸਾਡੇ ਕੋਲ ਵੀ, ਮੈਂ ਬੀਇੰਗ ਆਈਪੀਐਸ ਜਾਂ ਡੀਸੀ ਸਾਹਿਬ ਬੀਇੰਗ ਆਈਏਐਸ, ਸਾਡੇ ਕੋਲ ਕਾਫੀ ਬੱਚੇ ਸਾਡੇ ਆਫਿਸਿਸ 'ਚ ਵੀ ਆਉਂਦੇ ਰਹਿੰਦੇ ਆ ਤੇ ਸਾਨੂੰ ਪੁੱਛਦੇ ਰਹਿੰਦੇ ਆ ਵੀ ਕਿਸ ਤਰ੍ਹਾਂ ਦੀ ਬੁੱਕਸ ਤੋਂ ਅਸੀਂ ਸ਼ੁਰੂ ਕਰੀਏ, ਕਿਹੜੀ ਅਖਬਾਰਾਂ ਪੜ੍ਹੀਏ। ਤਾਂ ਇਸ ਤਰ੍ਹਾਂ ਦੇ ਜਿੱਥੇ Library 'ਚ ਸਾਨੂੰ ਜੇ ਤੁਸੀਂ ਬੱਚੇ ਮੈਂਬਰ ਬਣ ਜਾਣ ਤੇ ਹਰ ਤਰ੍ਹਾਂ ਦੀ ਕੰਪੀਟੀਟਿਵ ਬੁੱਕਸ ਹੈ, ਸਾਰੀ ਜਿਹੜੀ ਮੈਗਜ਼ੀਨਸ, ਅਖਬਾਰਾਂ ਹੁੰਦੀਆਂ, ਉਹ ਸਾਰੀ ਇੱਥੇ ਅਵੇਲੇਬਲ ਹੈ। ਔਰ ਡੀਸੀ ਸਾਹਿਬ ਨੇ ਜਿਹੜਾ ਸਪੈਸ਼ਲ ਇੱਥੇ ਕੁਝ ਫੈਕਲਟੀ ਰੱਖੀ ਹੈ to guide the students, so I think it's a golden opportunity ਔਰ ਸਾਡੇ ਜਿਹੜਾ ਯੂਥ ਹੈ, ਉਹਨੂੰ ਮਸਟ ਅਵੇਲ ਕਰਨੀ ਚਾਹੀਦੀ। ਬਾਕੀ ਜਿਵੇਂ ਇਹਨਾਂ ਨੇ ਕਿਹਾ ਕਿ ਹਲੇ ਸਾਡਾ 35 ਦਾ ਬੈਚ ਸ਼ੁਰੂ ਹੋਇਆ, ਐਜ਼ ਪਰ ਡਿਮਾਂਡ ਅਗਲਾ ਵੀ ਬੈਚ ਸ਼ੁਰੂ ਹੋ ਜਾਏਗਾ। ਔਰ ਅਸੀਂ ਆਫੀਸਰਸ, ਮੈਂ ਆਪਣੇ ਵੀ ਆਫੀਸਰ ਜਿਹੜੇ ਮੇਰੇ ਸਟਾਫ 'ਚ ਹੈਗੇ, ਉਹਨਾਂ ਨੂੰ ਵੀ ਅਪੀਲ ਕਰਾਂਗੀ, ਸਪੈਸ਼ਲੀ ਜਿਹੜੇ ਰੀਸੈਂਟਲੀ ਆਏ ਆ ਜੌਬਸ 'ਚ, ਵੀ ਤੁਸੀਂ ਇਹਨਾਂ ਨੂੰ ਜ਼ਰੂਰ ਇੰਟਰੈਕਟ ਕਰਕੇ ਇਹਨਾਂ ਨੂੰ, ਬੱਚਿਆਂ ਨੂੰ ਗਾਈਡ ਕਰੋ, ਮੋਟੀਵੇਟ ਕਰੋ। ਅਸੀਂ ਆਪਣੇ ਜੋ ਰੀਅਲ ਲਾਈਫ ਐਕਸਪੀਰੀਐਂਸਸ ਹੈ, ਜੋ ਅਸੀਂ ਗਲਤੀਆਂ ਕੀਤੀਆਂ ਜਾਂ ਜੋ ਸਾਨੂੰ ਜਿਨ੍ਹਾਂ ਚੀਜ਼ਾਂ ਦਾ ਬੈਨੀਫਿਟ ਹੋਇਆ, ਉਹ ਅਸੀਂ ਨਾਲ ਨਾਲ ਆਪਣੀ ਐਕਸਪੀਰੀਅੰਸ ਸ਼ੇਅਰਿੰਗ ਵੀ ਕਰਾਂਗੇ।
ਠੀਕ ਹੈ।